ਜੀ। ਮੈਂ Baljinder Kaur ਅਤੇ ਮੇਰੇ YouTube channel 'ਤੇ ਸਾਰਿਆਂ ਨੂੰ ਸਵਾਗਤ। ਅਤੇ ਮੈਂ ਤੁਹਾਨੂੰ ਇੱਕ ਵੀਡੀਓ ਬਣਾਉਣ ਲੱਗੀ ਹਾਂ ਬਾਜੂ ਦੀ, ਅਤੇ ਬਾਜੂ 'ਤੇ ਤੁਹਾਨੂੰ ਮੈਂ ਕਟਿੰਗ ਕਰਕੇ ਦੱਸਣ ਲੱਗੀ ਹਾਂ ਬਾਜੂ ਦੀ ਕਟਿੰਗ ਕਿਵੇਂ ਕੀਤੀ ਜਾਂਦੀ ਹੈ ਜੀ। ਅਤੇ ਆਹ ਮੈਂ ਕੱਪੜੇ ਨੂੰ ਤੈਅ ਲਗਾ ਚੁੱਕੀ ਹਾਂ ਇਸ ਤਰ੍ਹਾਂ, ਦੇਖੋ ਜੀ। ਅਤੇ ਆਪਾਂ ਕਸਟਮਰ ਦੀ ਬਾਂਹ ਦੀ ਲੰਬਾਈ ਤਿਆਰ ਕਰਨੀ ਆ 17 ਇੰਚ, ਅਤੇ ਆਪਾਂ ਲੈ ਲਈ ਆ ਇਹ 20 ਇੰਚ ਦੀ ਲੰਬਾਈ, 20 ਇੰਚ ਦੀ ਲੰਬਾਈ ਲੈ ਲਈ ਆ। ਅਤੇ ਪੂਰਾ ਆਪਾਂ 20 ਇੰਚ 'ਤੇ ਨਿਸ਼ਾਨ ਲਾ ਲਿਆ, ਇੱਧਰ ਵੀ ਲਾ ਲਿਆ, ਸਾਰਾ ਲਾ ਲਿਆ 20 ਇੰਚ ਦੀ ਲੰਬਾਈ 'ਤੇ। ਅਤੇ ਇਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦੱਸਾਂਗੇ ਕਾਟ ਪਾਉਣੀ। ਅਤੇ ਕਾਟ ਪਾਉਣ ਦਾ ਇਹ ਤਰੀਕਾ ਜੀ, ਅਤੇ ਇਸ ਤਰ੍ਹਾਂ ਆਪਾਂ ਇੱਧਰੋਂ ਰੱਖੀ ਆਪਾਂ ਮੂਹਰੀ, ਆਪਾਂ ਤਿਆਰ ਕਰਨੀ ਆ 4.5 ਮੂਹਰੀ, ਆਪਾਂ ਰੱਖੀ ਆ 6 ਇੰਚ, 6.5 ਇੰਚ ਮੂਹਰੀ ਤਿਆਰ ਕਟਿੰਗ। 6.5 ਇੰਚ ਦੀ ਆਪਾਂ ਕਰਾਂਗੇ ਕਟਿੰਗ। ਆਪਾਂ ਨਿਸ਼ਾਨ ਲਾ ਲਏ ਆ ਅਤੇ ਆਪਾਂ ਹੁਣ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ ਕਿ ਬਾਂਹ ਦੀ ਕਟਿੰਗ ਕਿਵੇਂ ਕੀਤੀ ਜਾਂਦੀ ਹੈ। ਆਪਾਂ ਫੁੱਟੇ ਦੀ ਸਹਾਇਤਾ ਦੇ ਨਾਲ ਪੂਰੀ ਵਧੀਆ ਕਾਟ ਪਾਊਗੀ। ਆਹ ਦੇਖੋ ਜੀ, ਮੋਢਾ ਰੱਖਿਆ ਆਪਾਂ ਨੇ 9.5 ਅਤੇ ਆਪਾਂ 8 ਤਿਆਰ ਕਰਨਾ ਮੋਢਾ, ਆਪਾਂ 9.5 ਰੱਖ ਲਿਆ, 1.5 ਇੰਚ ਵੱਧ ਕੇ ਰੱਖ ਲਿਆ ਯਾਨੀ ਕਿ। ਅਤੇ ਆਪਾਂ ਇੱਥੋਂ ਪਾਉਣੀ ਆ 1 ਇੰਚ ਦੀ ਕਾਟ, ਅਤੇ ਆਹ ਆਪਣਾ ਬੈਕ ਸਾਈਡ ਆ ਜਾਊਗਾ ਬਾਂਹ ਦਾ। ਅਤੇ ਹੁਣ ਕਰਾਂਗੇ ਆਪਾਂ ਕਟਿੰਗ। ਆਪਾਂ ਕਟਿੰਗ ਕਰ ਲਿਆ ਅਤੇ ਆਪਾਂ ਬਾਂਹ ਦੀ ਕਟਿੰਗ ਕਰਤੀ। ਅਤੇ ਹੁਣ ਆਪਾਂ ਤੁਹਾਨੂੰ ਅੱਗੇ ਵਾਲੇ ਕਾਟ ਪਾ ਕੇ ਦੱਸਦੇ ਹਾਂ ਵੀ ਕਿੱਦਾਂ ਦੀ ਪਾਉਣੀ, ਕਿਵੇਂ ਪੈਂਦੀ ਆ। ਅਤੇ ਆਪਾਂ ਇੱਥੇ ਦੋ ਟੱਕ ਲਾ ਲਈਏ, ਜਿਹੜਾ ਆਪਾਂ ਹੋਲਡ ਕਰਨਾ ਮੂਹਰੋਂ ਕੱਪੜਾ ਇੰਨਾ, ਠੀਕ ਹੈ ਜੀ। ਅਤੇ ਹੁਣ ਆਪਾਂ ਆਹ ਦੇਖੋ, ਆਪਾਂ ਚੌਰੀ ਤਹਿ ਮਾਰੀ ਵੀ ਹੈ ਜੀ, ਦੇਖੋ ਇਸ ਤਰ੍ਹਾਂ ਹੀ ਧਰੀਆਂ ਵੀਆਂ ਮੇਰੀਆਂ ਬਾਹਾਂ। ਅਤੇ ਇਹਦਾ ਆਪਾਂ ਜਿਹੜੇ ਦੋ ਪੱਲੇ ਚੱਕਣੇ ਆ, ਅੱਗੇ ਵਾਲੇ ਆਪਾਂ ਦੋ ਪੱਲੇ ਚੱਕਣੇ ਆ, ਦੋ ਆਪਣੇ ਨੀਚੇ ਰਹਿ ਗਏ। ਇਹਦਾ ਆਪਾਂ ਇੱਕ ਪੁੱਠਾ ਕਰ ਲਿਆ ਅਤੇ ਇੱਕ ਪਾਸਾ ਆਪਣਾ ਸਿੱਧਾ ਹੋ ਗਿਆ। ਇਹ ਤਾਂ ਤੈਅ ਲਗਾਉਣ ਲੱਗੇ ਪਹਿਲਾਂ ਆਪਾਂ ਦੇਖ ਕੇ ਕਰਨਾ ਜੀ। ਕਈ ਵਾਰ ਪੁੱਠੇ ਵੀ ਕਈ ਭੈਣਾਂ ਵੀ ਕਿਸੇ ਤੋਂ ਪੁੱਠਾ ਵੀ ਇਹ ਤੁਸੀਂ ਖਾਸ ਗੱਲ ਦਾ ਧਿਆਨ ਰੱਖਿਆ ਕਰੋ ਵੀ ਪੁੱਠਾ ਨਾ ਹੋਇਆ, ਅਤੇ ਇੱਕ ਸਿੱਧਾ ਹੋਣਾ ਚਾਹੀਦਾ ਅਤੇ ਦੂਸਰਾ ਪੁੱਠਾ ਹੋਣਾ ਚਾਹੀਦਾ ਆ, ਜਿਵੇਂ ਕਿ ਆਪਾਂ ਰੱਖਿਆ। ਅਤੇ ਇਹਦੀ ਆਪਾਂ ਕਾਟ ਪਾ ਦਈਏ 1 ਇੰਚ ਦੀ। ਇਸ ਤਰ੍ਹਾਂ ਆਪਾਂ ਦੋ ਪੱਲੇ ਚੱਕਣੇ ਆ ਮੂਹਰੋਂ, ਅੱਗੇ ਤੋਂ ਦੋ ਪੱਲੇ ਚੱਕ ਕੇ ਆਪਾਂ ਇਸ ਤਰ੍ਹਾਂ ਕਾਟ ਪਾਤੀ। ਤੇ ਇਹ ਮੇਰੀ ਸੀਗਾ ਜੀ ਬਾਂਹ ਦਾ ਤਰੀਕਾ ਦੱਸਣ ਦਾ ਤੇ ਕਾਟ ਪਾਉਣ ਦਾ। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਇਆ ਤਾਂ ਅੱਗੇ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਧੰਨਵਾਦ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਤੇ ਸਪੋਰਟ ਕਰਿਆ ਕਰੋ ਜੀ। ਜੇ ਵਧੀਆ ਲੱਗੀ ਵੀਡੀਓ ਤਾਂ ਸਪੋਰਟ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ thank you ਜੀ।